ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Sukh Maldi। ਕਿਸਾਨ ਭਰਾਵੋ, ਤੁਸੀਂ ਆਪਣੇ ਹਿਸਾਬ ਦੇ ਨਾਲ ਕਿਸੇ ਵੀ ਪ੍ਰੋਡਕਟ ਦੀ ਵਰਤੋਂ ਆਪਣੀ ਫਸਲ ਵਿੱਚ ਕਰ ਸਕਦੇ ਹੋ, ਕਿਉਂਕਿ ਕਿਸੇ ਵੀ ਪ੍ਰੋਡਕਟ ਦੇ ਉੱਤੇ ਤੁਹਾਡਾ ਵਿਸ਼ਵਾਸ ਬਣਿਆ ਹੋ ਸਕਦਾ ਹੈ ਕਿ ਇਹਦੀ ਵਰਤੋਂ ਦੇ ਨਾਲ ਸਾਡੇ ਖੇਤ ਵਿੱਚ ਸਾਡੀ ਫਸਲ ਚੰਗਾ ਬੂਟਾ, ਚੰਗਾ ਜੁੱਸਾ ਬਣਾ ਜਾਵੇਗੀ। ਅਤੇ ਕਈ ਵਾਰ ਕਈ ਪ੍ਰੋਡਕਟਾਂ ਦੀ ਆਪਾਂ ਨੂੰ ਆਪਣੀ ਫਸਲ ਵਿੱਚ ਜ਼ਰੂਰਤ ਵੀ ਹੁੰਦੀ ਹੈ, ਜਿਹਦੇ ਨਾਲ ਆਪਾਂ ਆਪਣੀ ਖੇਤ ਵਿੱਚ ਬਿਮਾਰੀਆਂ ਨੂੰ ਕੰਟਰੋਲ ਕਰ ਸਕਦੇ ਹਾਂ। ਪਰ ਕਿਸਾਨ ਭਰਾਵੋ, ਕਿਸੇ ਵੀ ਦੋ ਪ੍ਰੋਡਕਟਾਂ ਨੂੰ ਮਿਲਾ ਕੇ ਮਿੱਟੀ ਵਿੱਚ ਛਿੱਟਾ ਦੇਣਾ, ਮਿੱਟੀ ਵਿੱਚ ਪਾਉਣਾ ਇੱਕ ਮੂਰਖਤਾ ਦਾ ਕੰਮ ਆ। ਇਹੋ ਜਿਹੀ ਗਲਤੀ ਤੁਸੀਂ ਕਦੇ ਵੀ ਨਹੀਂ ਕਰਨੀ। ਜੇ ਤੁਸੀਂ ਕਿਸੇ ਵੀ ਪ੍ਰੋਡਕਟ ਦੀ ਵਰਤੋਂ ਕਰਨੀ ਹੈ ਤਾਂ ਤੁਸੀਂ ਇੱਕ ਪ੍ਰੋਡਕਟ ਦੀ ਵਰਤੋਂ ਕਰੋ ਅਤੇ ਅੱਠ ਦਸ ਦਿਨਾਂ ਬਾਅਦ ਜਦੋਂ ਤੁਹਾਨੂੰ ਉਹ ਪ੍ਰੋਡਕਟ ਦਾ ਰਿਜ਼ਲਟ ਮਿਲ ਜਾਵੇ ਤਾਂ ਉਹਦਾ ਰਿਜ਼ਲਟ ਦੇਖਣ ਤੋਂ ਬਾਅਦ ਆਪਾਂ ਨੂੰ ਅਗਲੇ ਪ੍ਰੋਡਕਟ ਦੀ ਵਰਤੋਂ ਕਰਨੀ ਚਾਹੀਦੀ ਹੈ, ਕਿਉਂਕਿ ਜੇ ਤੁਸੀਂ ਕਿਸੇ ਵੀ ਦੋ ਪ੍ਰੋਡਕਟਾਂ ਦੀ ਵਰਤੋਂ ਮਿਲਾ ਕੇ ਇਕੱਠੀ ਕਰੋਗੇ ਤਾਂ ਉਹਦੇ ਨਾਲ ਤੁਹਾਡੇ ਸਮੇਂ ਦੀ ਬਰਬਾਦੀ ਹੋਵੇਗੀ, ਤੁਹਾਡੇ ਪੈਸੇ ਦੀ ਬਰਬਾਦੀ ਹੋਵੇਗੀ ਅਤੇ ਤੁਹਾਡੀ ਮਿੱਟੀ ਦਾ ਨੁਕਸਾਨ ਹੋਵੇਗਾ। ਇਹ ਵੀਡੀਓ ਬਣਾਉਣ ਦਾ ਮਕਸਦ, ਇੱਕ ਕਿਸਾਨ ਭਰਾ ਨੇ ਆਪਣੇ ਖੇਤ ਵਿੱਚ ਦੋ ਪ੍ਰੋਡਕਟਾਂ ਦੀ ਵਰਤੋਂ ਕੀਤੀ। ਪਹਿਲਾ ਪ੍ਰੋਡਕਟ ਉਹਨੇ ਬਾਇਓਵੀਟਾ ਲਿਆ, ਜਿਹਦੇ ਵਿੱਚ ਪਲਾਂਟ ਦੀ ਹੈਲਥ ਨੂੰ ਲੈ ਕੇ ਕੁਝ ਤੱਤ ਪਾਏ ਗਏ ਨੇ। ਜੇ ਆਪਾਂ ਇਹਦੀ ਵਰਤੋਂ ਕਰਦੇ ਹਾਂ ਤਾਂ ਇਹ ਆਪਣੇ ਖੇਤ ਵਿੱਚ ਤੱਤਾਂ ਦੀ ਪੂਰਤੀ ਕਰਦਾ। ਅਤੇ ਦੂਜਾ ਉਹਨੇ ਜ਼ਹਿਰ ਲਿਆ, ਜਿਹਨੂੰ ਆਪਾਂ ਫਕਟੇਰਾ ਦੇ ਨਾਮ ਨਾਲ ਜਾਣਦੇ ਹਾਂ, ਜਿਹਦੇ ਵਿੱਚ ਆਪਾਂ ਨੂੰ ਇਮੀਡਾਕਲੋਰੋਪਾਈਡ ਜ਼ੀਰੋ ਪੁਆਇੰਟ ਤਿੰਨ ਪਰਸੈਂਟ ਮਿਲਦਾ, ਜਿਹਨੂੰ ਆਪਾਂ ਫਕਟੇਰਾ ਦੇ ਨਾਮ ਨਾਲ ਵੀ ਜਾਣਦੇ ਹਾਂ। ਤੇ ਇਹਨਾਂ ਦੋਨਾਂ ਪ੍ਰੋਡਕਟਾਂ ਨੂੰ ਯੂਰੀਆ ਦੇ ਵਿੱਚ ਮਿਲਾ ਕੇ ਆਪਣੀ ਝੋਨੇ ਦੀ ਫਸਲ ਵਿੱਚ ਵਰਤ ਰਿਹਾ ਸੀ, ਜੋ ਇੱਕ ਰੋਂਗ ਪ੍ਰੈਕਟਿਸ ਆ, ਇੱਕ ਗਲਤ ਤਰੀਕਾ। ਇਹ ਇਹਨਾਂ ਦੀ ਦੋਨਾਂ ਪ੍ਰੋਡਕਟਾਂ ਨੂੰ ਮਿਲਾ ਕੇ ਆਪਣੇ ਖੇਤ ਵਿੱਚ ਵਰਤਾਂਗੇ ਤਾਂ ਆਪਾਂ ਨੂੰ ਚੰਗਾ ਰਿਜ਼ਲਟ ਨਹੀਂ ਮਿਲਣਾ। ਪਰ ਆਪਾਂ ਨੂੰ ਕਦੇ ਵੀ ਕਿਸੇ ਗਰੋਥ ਪ੍ਰਮੋਟਰ ਦੀ ਵਰਤੋਂ ਕਿਸੇ ਜ਼ਹਿਰ ਨਾਲ ਮਿਲਾ ਕੇ ਨਹੀਂ ਕਰਨੀ ਚਾਹੀਦੀ, ਕਿਉਂਕਿ ਕੋਈ ਵੀ ਕੰਪਨੀ ਕਿਸੇ ਵੀ ਗਰੋਥ ਪ੍ਰਮੋਟਰ ਨੂੰ ਕਿਸੇ ਜ਼ਹਿਰ ਨਾਲ ਮਿਲਾ ਕੇ ਆਪਣੀ ਝੋਨੇ ਦੀ ਫਸਲ ਵਿੱਚ ਜਾਂ ਕਿਸੇ ਹੋਰ ਫਸਲ ਵਿੱਚ ਵਰਤਣ ਦੀ ਸਲਾਹ, ਐਡਵਾਈਜ਼ ਆਪਾਂ ਨੂੰ ਕਦੇ ਵੀ ਨਹੀਂ ਦਿੰਦੀ। ਜੇ ਤੁਸੀਂ ਕਿਸੇ ਵੀ ਪ੍ਰੋਡਕਟ ਦੀ ਵਰਤੋਂ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਿੰਗਲ ਪ੍ਰੋਡਕਟ ਦੀ ਵਰਤੋਂ ਕਰੋ, ਤਾਂ ਕਿ ਤੁਹਾਨੂੰ ਆਉਣ ਵਾਲੇ ਅੱਠ ਦਿਨਾਂ ਵਿੱਚ ਕੀਤੇ ਗਏ ਪ੍ਰੋਡਕਟ ਦੀ ਵਰਤੋਂ ਦਾ ਰਿਜ਼ਲਟ ਮਿਲ ਸਕੇ ਅਤੇ ਤੁਸੀਂ ਉਸ ਰਿਜ਼ਲਟ ਨੂੰ ਨੋਟ ਕਰ ਸਕੋ ਅਤੇ ਆਉਣ ਵਾਲੇ ਟਾਈਮ ਵਿੱਚ ਉਹਦਾ ਵਰਤੋਂ ਕਰਨੀ ਆ ਜਾਂ ਨਹੀਂ ਕਰਨੀ, ਇਹਦਾ ਤੁਸੀਂ ਨਿਸ਼ਚਿਤ ਨਿਰਣਾ ਆਪਣੇ ਫਸਲ ਵਿੱਚ ਲੈ ਸਕੋ। ਸੋ ਕਿਸਾਨ ਭਰਾਵੋ, ਕਿਸੇ ਵੀ ਪ੍ਰੋਡਕਟ ਦੀ ਵਰਤੋਂ ਕਰਨ ਤੋਂ ਪਹਿਲਾਂ ਆਪਣੇ ਗਵਾਂਢੀ ਨਾਲ ਜਾਂ ਆਪਣੇ ਕਿਸੇ ਯਾਰ ਮਿੱਤਰ ਨਾਲ ਡਿਸਕਸ਼ਨ, ਚਰਚਾ ਜ਼ਰੂਰ ਕਰ ਲਿਆ ਕਰੋ, ਤਾਂ ਕਿ ਤੁਹਾਨੂੰ ਨੁਕਸਾਨ ਖੇਤੀ ਵਿੱਚ ਨਾ ਦੇਖਣਾ ਪਵੇ ਅਤੇ ਤੁਸੀਂ ਖੇਤੀ ਨੂੰ ਇੱਕ ਲਾਹੇਵੰਦ ਧੰਦਾ ਬਣਾ ਸਕੋ। ਸੋ ਬਣੇ ਰਹੋ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ, ਐਦਾਂ ਹੀ ਤੁਹਾਡੇ ਨਾਲ ਜਾਣਕਾਰੀ ਵਾਲੀਆਂ ਵੀਡੀਓ ਸਮੇਂ ਸਿਰ ਸਾਂਝੀਆਂ ਕਰਦੇ ਰਵਾਂਗੇ। ਪੇਜ ਨੂੰ ਫੋਲੋ ਅਤੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਸਾਰੇ ਵੀਰਾਂ ਦਾ ਧੰਨਵਾਦ ਜੀ।